ਜੀ ਸਾਰਿਆਂ ਨੂੰ। ਸਾਡੇ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਇੱਕ ਸਮੱਸਿਆ ਆਉਂਦੀ ਹੈ ਕਿ ਜਿਹੜੇ ਡੰਗਰ ਹੈ, ਮੱਝਾਂ ਗਾਵਾਂ ਟਾਈਮ ਸਿਰ ਬੋਲਦੀਆਂ ਨਹੀਂ ਹੈਗੀਆਂ ਜਾਂ ਬਿਲਕੁਲ ਹੀ ਬੋਲਦੀਆਂ ਨਹੀਂ। ਅਤੇ ਕਈ ਵੀਰਾਂ ਦੀ ਇਹ ਵੀ ਸਮੱਸਿਆ ਹੁੰਦੀ ਹੈ ਕਿ ਜਿਹੜੇ ਸਾਡੇ ਡੰਗਰ ਹੈ ਉਹ ਵਾਰ-ਵਾਰ ਰਿਪੀਟ ਹੋਈ ਜਾਂਦੇ, ਜਦੋਂ ਕਿ ਉਹ ਵਧੀਆ ਖੁਰਾਕ ਵੀ ਪਾਉਂਦੇ, ਸਾਰਾ ਉਹਨਾਂ ਦਾ ਵਧੀਆ ਪ੍ਰੋਪਰ ਪੱਠੇ ਵਗੈਰਾ ਧਿਆਨ ਰੱਖਦੇ ਆ, ਪਰ ਇੱਕ ਜਗ੍ਹਾ ਆ ਕੇ ਟਪਲਾ ਖਾ ਜਾਂਦੇ, ਮਿਸਟੇਕ ਹੋ ਜਾਂਦੀ ਹੈ ਕਿ ਆਪਾਂ ਜਿਹੜਾ ਮਿਨਰਲ ਮਿਕਸਚਰ ਨਹੀਂ ਪਾਉਂਦੇ ਹੈਗੇ। ਅਤੇ ਜੇ ਅਸੀਂ ਮੰਨ ਲਓ ਚਾਹੁੰਦੇ ਕਿ ਸਾਡੇ ਡੰਗਰ ਵਾਰ-ਵਾਰ ਨਾ ਬੋਲਣ, ਸਾਨੂੰ ਮਿਨਰਲ ਮਿਕਸਚਰ ਜ਼ਰੂਰ ਪਾਉਣਾ ਚਾਹੀਦਾ। ਮੈਂ ਆਹ ਮਿਨਰਲ ਮਿਕਸਚਰ ਪਾਉਣਾ ਹੈ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਵੀ ਇਹੀ ਪਾਉਣਾ ਹੈ, ਕਿਸੇ ਵੀ ਵਧੀਆ ਕੰਪਨੀ ਦਾ ਪਾ ਲਓ, ਪਰ ਮਿਨਰਲ ਮਿਕਸਚਰ ਜ਼ਰੂਰ ਪਾਓ। ਇਹਨੂੰ ਆਪਾਂ ਪੰਜਾਬੀ 'ਚ ਧਾਤਾਂ ਦਾ ਚੂਰਾ ਕਹਿੰਦੇ ਹਾਂ। ਅਤੇ ਖਾਸ ਕਰਕੇ ਇਹਨੂੰ ਚੇਂਜ ਕਰ ਦੇਣਾ ਚਾਹੀਦਾ, ਜਿਹੜਾ ਦੋ ਕੁ ਮਹੀਨੇ ਇਹ ਪਾ ਲਿਆ, ਉਹ ਤੋਂ ਬਾਅਦ ਬਦਲ ਕੇ ਕਿਸੇ ਹੋਰ ਕੰਪਨੀ ਦਾ, ਕਾਰਗਲ, ਵੀਰਬੈਕ, ਬਹੁਤ ਕੰਪਨੀਆਂ ਬਾਜ਼ਾਰ ਦੇ ਵਿੱਚ ਹੈਗੀਆਂ, ਇਹ ਵੀ ਬਹੁਤ ਵਧੀਆ ਹੈ। ਅਤੇ ਇਹਨੂੰ ਪੰਜਾਹ ਗ੍ਰਾਮ ਪਾਉਣਾ ਹੁੰਦਾ ਇੱਕ ਡੰਗਰ ਨੂੰ। ਜਿਹਦੇ ਜਿਹੜੇ ਵੱਡੇ ਡੰਗਰ ਹੈ ਉਹਨਾਂ ਨੂੰ ਆਪਾਂ ਸੱਤਰ ਗ੍ਰਾਮ ਜਾਂ ਸੌ ਗ੍ਰਾਮ ਵੀ ਪਾ ਸਕਦੇ। ਇਹ ਬਿਨਾਂ ਨਾਗਾ ਪਾਓ, ਇਹਦਾ ਜਾਣੀ ਕਿ ਕੋਈ ਬੰਦੇ ਨੂੰ ਇੱਦਾਂ ਖਰਚਾ ਨਹੀਂ ਹੈਗਾ ਇਹਦਾ।